ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਤੁਹਾਡਾ ਸਵਾਗਤ ਆ। ਅੱਜ ਦੀ ਨਵੀਂ ਵੀਡੀਓ ਨਾਲ welcome ਆ ਤੁਹਾਡਾ। ਅੱਜ ਸਵੇਰ ਦਾ ਹੀ ਕਣਮਣ ਕਾਣੀ ਮੀਂਹ ਪੈ ਰਿਹਾ ਤੇ ਬਸ ਇਦਾਂ ਹੀ ਆ। ਅੱਜ ਘਰੇ ਸੀ ਸਵੇਰ ਦਾ, ਮੈਂ ਕਿਹਾ ਚਲੋ ਬਲੌਗ ਬਣਾਉਂਦੇ ਆ। ਤੇ ਦੇਖੋ ਜੀ, ਇਹ ਘਰ ਆ ਆਪਣਾ। ਡਰਾਇੰਗ ਰੂਮ ਹੈ ਜੀ, ਕਿਚਨ। ਮਤਲਬ ਚਾਹ ਬਣਾ ਰਹੀ ਹੈ, ਬਣ ਰਹੀ ਹੈ ਚਾਹ।
ਫਿੱਕੀ ਪੀਣੀ ਹੈ ਕਿ ਮਿੱਠਾ ਪਾਉਣਾ?
ਜਿਵੇਂ ਪਿਲਾਉਂਗੇ ਪੀ ਲਾਂਗੇ ਜੀ।
ਅਸੀਂ ਤਾਂ ਫਿੱਕੀ ਓ ਪੀਣੀ ਆ। ਮੈਂ ਪਾਇਆ ਨਹੀਂ ਮਿੱਠਾ, ਫਿਰ ਕਹਿ ਦੇਣਾ ਮਿੱਠਾ ਪਾਤਾ।
ਤੂੰ ਕੀ ਕਰਦਾ ਇੱਥੇ? ਸੱਟ ਵੱਜ ਗਈ ਤੇਰੇ। ਹੂੰ
ਇੱਧਰ ਅੰਦਰ ਆ ਜਾ ਪੁੱਤ, ਅੰਦਰ ਆ ਜਾਓ।
ਆ ਜਾ, ਆ ਗਿਆ ਤੂੰ। ਇੱਧਰ ਦੇਖ, ਉਹ ਵਰਦਾਨ, ਇੱਧਰ ਦੇਖ, ਇੱਧਰ ਦੇਖੋ। ਲੈ ਲੈ ਲੈ,
ਚੁੰਨੀ ਨਹੀਂ ਛੇੜਦੇ ਹੁੰਦੇ, ਖੇਡਦਾ।
ਆਏ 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 ਆਏ, ਝਾਤ ਕਰਦਾ ਕਾਕਾ, ਇਹ ਵੀ ਝਾਤ ਕਰਦਾ ਈ, ਇਹ ਝਾਤ ਕਰਦਾ ਗੁੱਗੂ, ਝਾਤ। ਹੈਂ, ਚੁੰਨੀ ਲੈ ਲਈ? ਹੂੰ, ਕਿੱਥੇ ਲੈ ਲਈ ਚੁੰਨੀ? ਹੂੰ ਹੂੰ ਹੂੰ।
ਇਹ ਹੈ ਜੀ ਛੋਟਾ ਖੰਨਾ, ਦੇਖੋ ਨਜ਼ਾਰਾ। ਸ਼ਾਮ ਦਾ ਟਾਈਮ, ਮੌਸਮ ਸ਼ਾਨਦਾਰ ਅੱਜ। ਓ ਵਰਦਾਨ, ਆ ਜਾ ਉਰੇ।
ਵੀਡੀਓ ਕਾਲ ਕਰਦੇ ਆ,
ਇਹ ਆਪਾਂ ਫੁੱਲ ਲਾਏ ਨੇ ਜੀ,
ਇੱਕ ਮਿੰਟ, ਵੀਡੀਓ ਕਾਲ ਕਰਦੇ ਆ, ਵੀਡੀਓ ਕਾਲ ਕਰਦੇ ਆ, ਚੱਕੋ।
ਗੈਂਦੇ ਵੀ ਛੋਟੇ ਛੋਟੇ ਲਾਏ ਨੇ, ਚਾਰ ਪੰਜ ਲੱਗਣਗੇ ਦੋ ਮਹੀਨੇ ਅਜੇ ਫੁੱਲ ਲੱਗਣ ਨੂੰ।
ਵੀਡੀਓ ਕਾਲ ਕਰੀਏ, ਚੱਕੋ। ਆ ਜਾ ਵਰਦਾਨ, ਵੀਡੀਓ ਕਾਲ ਕਰੀਏ, ਮੈਂ ਕਿਹਾ ਚੱਕੋ।
ਓ ਬੱਗੂ,
ਵੀਡੀਓ ਕਾਲ ਚੱਕ ਲਓ। ਉਹ ਦੇਖ ਦੀਦੀ, ਨਾਨੂ ਆ ਗਏ। ਸਤਿ ਸ਼੍ਰੀ ਅਕਾਲ ਬੁਲਾਓ ਹੱਥ ਜੋੜ ਕੇ ਪੁੱਤ। ਸਤਿ ਸਤਿ ਸ਼੍ਰੀ ਅਕਾਲ ਕਰ ਦੋ ਪੁੱਤ। ਨਾਨੂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਪੁੱਤ, ਖੜ ਜਾ ਇੱਕ ਮਿੰਟ, ਐ ਥੋੜੀ ਗੱਲ ਕਰਦੇ ਨੇ, ਫਿਰ ਕੱਟਿਆ ਜਾਊਗਾ। ਆਦੇ ਨਾਨੂ ਨਾਲ ਗੱਲ ਕਰ ਪੁੱਤ। ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਕਰੋ।
ਇੱਧਰ ਦੇਖ।
ਉਧਰ ਦੇਖ, ਪਾਪਾ ਵੱਲ ਦੇਖ, ਸਤਿ ਸ਼੍ਰੀ ਅਕਾਲ ਕਰੋ। ਵਾਹਿਗੁਰੂ ਜੀ। ਨਾਨੂ ਕਿ
ਬਣ ਗਈਆਂ ਰੋਟੀਆਂ ਗਗਨ?
ਹਾਂਜੀ,
ਹੂੰ।
ਬਣ ਗਈ, ਖਾਓ ਬਸ ਹੁਣ ਗਰਮ ਗਰਮ।
ਕਿਹੜੀ ਸਬਜ਼ੀ ਅੱਜ?
ਅੱਜ ਕਾਬਲੀ ਛੋਲੇ,
ਹੂੰ, ਛੋਲਿਆਂ ਦੀ। ਛੋਲੇ ਛੋਲੇ ਛੋਲੇ, ਚਟਣੀ ਪੁਦੀਨੇ ਦੀ, ਵਾਹ ਜੀ ਵਾਹ।
ਨਾਲ ਚਟਣੀ ਪੁਦੀਨੇ ਦੀ।
ਹੋਰ ਕੀ ਆ ਖਾਣੇ 'ਚ? ਬਸ ਇਹਨੂੰ ਖੀਰਾ ਨਹੀਂ ਕੱਟਿਆ, ਖੀਰਾ ਵੀ ਚਾਹੀਦਾ।
ਖੀਰੇ ਲਿਆਉਣ ਵਾਲੇ ਨੇ।
ਠੀਕ ਹੈ, ਸਲਾਦ ਜ਼ਰੂਰੀ ਹੈ। ਚੱਲ ਕੋਈ ਨੀ। ਸਾਦਾ ਨੂੰ ਕੀ ਆ ਸਵਾਦਾਂ ਨਾਲ, ਇੰਨਾ ਹੀ ਬਹੁਤ ਆ, ਰੋਟੀ ਮਿਲੀ ਜਾਂਦੀ ਹੈ।
ਇਹ ਜੋ ਸਾਧ ਹੋਰ ਹੁੰਦੇ ਤਾਂ ਫਿਰ ਗੱਲਾਂ ਕਾਹਦੀਆਂ ਸੀ। ਦੋ ਚਾਰ
ਹੂੰ ਹੂੰ ਬਾਹਰੇ ਬਹਿ ਕੇ ਖਾਂਦੇ ਆ ਨਾ।
ਪਾਣੀ ਨਾ ਹੁਣੇ ਪੀਣਾ ਕਿ ਠਹਿਰ ਕੇ ਪੀਓਗੇ ਪਾਣੀ?
ਹੂੰ
ਠਹਿਰ ਕੇ ਪੀਓਗੇ?
ਪਾਣੀ ਬਸ ਦੇ ਦੇ ਤੂੰ। ਹੂੰ
ਠੀਕ ਆ। ਮੈਂ
ਆਹ ਦੇਖੋ, ਵਰਦਾਨ ਜਿੱਦ ਕਰ ਰਿਹਾ ਵਿਆਹ 'ਚ ਜਾਣ ਦੀ, ਉਹ ਬੰਦਿਆਂ ਨੇ ਬੁਲਾਇਆ ਨਹੀਂ, ਆਪਾਂ ਕਿਵੇਂ ਚਲੇ ਜਾਈਏ? ਉਰੇ ਕਈ ਤਰ੍ਹਾਂ ਦੇ ਬੰਦੇ ਰਹਿੰਦੇ ਨੇ, ਹੈਂ, ਬਾਹਰਲੇ ਬੰਦੇ ਆ ਗਏ ਖੰਨੇ 'ਚ। ਕਹਿੰਦਾ ਮੈਂ ਤਾਂ ਜਾਣਾ ਹੀ ਜਾਣਾ, ਕੁਛ ਕਰੋ।
ਵਰਦਾਨ ਨੂੰ ਵਿਆਹ ਦਾ ਚਾਅ ਚੜਿਆ ਹੋਇਆ।
ਥੱਲੇ ਬਹਿ ਗਿਆ ਹੁਣ। ਲੈ ਕਹਿੰਦਾ ਮੈਂ ਇਕੱਲੇ ਹੀ ਚੱਲਿਆ। ਆਏ ਆਏ, ਲੈ ਦੇਖੀ ਦੇਖੀ, ਗਾਜਾ ਜੋ ਗਾਜਾ ਗਾਜਾ।
ਫਿਰ ਤੂੰ ਬਾਹਾਂ ਚੱਕ ਕੇ ਨੱਚ, ਇੱਧਰ ਦੇਖ, ਤੂੰ ਤਾਂ ਐ ਲੱਕ ਜਿਹਾ ਹਿਲਾਈ ਜਾਂਦਾ, ਬਾਹਾਂ ਚੱਕ ਕੇ ਨੱਚ। ਹਾਂ, ਐ ਐ ਨੱਚੀ। ਅੱਛਾ, ਹੁਣ ਜਾ ਗੀਤ ਚੱਲਣਗੇ। ਉੱਤੇ ਬਾਹਾਂ ਪੂਰੀਆਂ ਉੱਤੇ ਉੱਤੇ ਉੱਤੇ। ਹਾਂ ਹਾਂ, ਮਾੜਾ ਲੱਕ ਹਿਲਾ ਦੇ ਨਾਲੇ ਮਾੜਾ। ਆਏ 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 ਆਏ। ਹੈਂ, ਯਾ ਦੇਖ ਲੈ, ਵਿਆਹ 'ਚ ਜਾਣਾ ਤਾਂ ਤੇ ਜਾਇਆ ਪਿਆ, ਉਹਨਾਂ ਤੇਰੇ ਡੰਡੇ ਮਾਰਨੇ ਨੇ। ਹੂੰ ਹੈਂ, ਕਹਿੰਦੇ ਕਿਹੜਾ ਬੰਦਾ ਆ ਗਿਆ ਇਹ ਵਿਆਹ 'ਚ, ਉਹਨਾਂ ਤੈਨੂੰ ਇਹ ਕਹਿਣਾ। ਹੂੰ ਬੋਲਦਾ ਨਹੀਂ। ਉਹਨੇ ਕਹਿਣਾ ਕੌਣ ਆ ਗਿਆ ਇਹ ਵਿਆਹ 'ਚ। ਚੱਲੀਏ ਹੁਣ ਆਪਾਂ? ਹਾਂ, ਕੀ ਕਰਨਾ? ਇੱਥੇ ਰਹਿਣਾ? ਕੀ ਕਰਨਾ ਉਰੇ? ਕੀ ਕਰਨਾ ਉਰੇ? ਤੈਂ ਵਿਆਹ ਦੇਖਣਾ ਹੈਂ? ਕਿਹਨਾਂ ਦਾ? ਲੋਕਾਂ ਦਾ ਹੈ। ਵਿਆਹ ਦੇਖਣਾ ਤਾਂ ਹੈ, ਜਾਣਾ ਨਹੀਂ। ਚੱਲੀਏ ਘਰ ਨੂੰ। ਉਹ ਵਰਦਾਨ, ਕੀ ਕਰਨਾ ਉਰੇ ਤੈਂ? ਇੱਥੇ ਹੀ ਰਹਿਣਾ ਹੈ। ਰਾਤ ਹੋ ਗਈ। ਹੋ ਬੋਲਦਾ ਨਹੀਂ। ਉਹ ਵਰਦਾਨ, ਉਹ ਰਾਤ ਹੋ ਗਈ, ਚੱਲੀਏ ਤੇ ਸੌਣਾ ਨਹੀਂ, ਜਾਣਾ ਨਹੀਂ ਘਰੇ ਮੰਮਾ ਕੋਲ। ਅੜ ਗਿਆ ਯਾਰ, ਅੜ ਗਿਆ ਤੂੰ ਤਾਂ।
ਚੱਲ ਜਾ, ਗੀਤ ਚੱਲਣਗੇ ਫੇਰ ਆ ਜੀ। ਚੱਲੀਏ ਹੋਰ ਚੱਲੀਏ? ਹੈਂ, ਮੈਂ ਜਾਵਾਂ ਫਿਰ? ਮੈਂ ਰਹਿ ਜਾਵਾਂ। ਉਰੇ ਕੀ ਕਰਨਾ ਆਪਾਂ? ਪਹਿਲਾਂ ਦੱਸ ਕੀ ਕਰਨਾ ਏ ਮੇਰੀ? ਹੈਂ, ਵਿਆਹ 'ਚ ਜਾਣਾ? ਕੀ ਕਰਨਾ ਵਿਆਹ 'ਚ? ਉੱਚੀ ਬੋਲ ਕੇ ਦੱਸ, ਕੀ ਕਰਨਾ ਵਿਆਹ 'ਚ? ਹੈਂ? ਹੂੰ ਹੂੰ
ਲੋਕਾਂ ਦੇ ਦੇਖ ਲਵਾਂ।
ਲੋਕਾਂ ਨੂੰ ਦੇਖ ਲਵਾਂ।
ਉਹਨਾਂ ਤੇ ਡੰਡੇ ਮਾਰਨੇ ਨੇ।
ਤੇਰੇ ਮਾਰਨੇ ਡੰਡੇ, ਮੇਰੇ ਨਹੀਂ। ਤੇਰੇ ਡੰਡੇ ਮਾਰਨੇ ਉਹਨਾਂ ਨੇ ਵੀ ਕਿਹੜਾ ਆ ਗਿਆ ਵਿਆਹ 'ਚ ਇਹ। ਹੋ ਚਲ ਮੈਂ ਚੱਲਦਾ ਫਿਰ, ਜਾਵਾਂ।